ਵਾਲੇ ਬਹੁਤ ਵੱਡੇ ਜਾਲੀਗਿਰੋ ਦਾ ਕੀਤਾ ਪਰਦਾ ਫਾਸ਼ ਵੱਖ-ਵੱਖ ਜ਼ਿਲ੍ਹਿਆਂ ਵਿੱਚ ਇਹ ਗਿਰੋ ਆਪਣਾ ਕਾਰੋਬਾਰ ਚਲਾ ਰਿਹਾ ਸੀ ਅਤੇ ਜਾਲੀ ਕਾਗਜ਼ਾਤਾਂ ਰਾਹੀਂ ਮਿਨਿਮਮ ਆਫ 20 ਤੋਂ 22 ਕੇਸਾ ਦੇ ਵਿੱਚ ਇਦਾਂ ਦੇ ਬੇਲ ਬਾਂਡਸ ਵਗੈਰਾ ਪਰ ਆ ਚੁੱਕਾ ਹੋਇਆ ਹੈਗਾ ਤੇ ਨਮਸਕਾਰ ਪੰਜਾਬ ਲਾਈਵ 80 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਖੰਕਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਅਪਰਾਧੀਆਂ ਦੀਆਂ ਜ਼ਮਾਨਤਾਂ ਕਰਾਉਣ ਵਾਲੇ ਬਹੁਤ ਵੱਡੇ ਜਾਲੀਗਿਰੋ ਦਾ ਕੀਤਾ ਪਰਦਾਫਾਸ਼ ਵੱਖ-ਵੱਖ ਜ਼ਿਲ੍ਹਿਆਂ ਵਿੱਚ ਇਹ ਗਿਰੋ ਆਪਣਾ ਅਸੀ ਅਤੇ ਬਹੁਤ ਵੱਡੇ ਵੱਡੇ ਅਪਰਾਧੀਆਂ ਦੇ ਜ਼ਮਾਨਤ ਕਰਾਉਣ ਲਈ ਇਹ ਗਿਰੋ ਨੇ ਆਪਣਾ ਪੂਰਾ ਜਾਲ ਵਿਛਾ ਰੱਖਿਆ ਸੀ ਜਿਸ ਦਾ ਪੁਲਿਸ ਪੂਰਾ ਰਿਕਾਰਡ ਖੰਗਾਲ ਰਹੀ ਹੈ ਕਿ ਇਸ ਗਿਰੋ ਦੀਆਂ ਹੋਰ ਕੀ ਕੀ ਗਤੀਵਿਧੀਆਂ ਸਨ ਸਰਾ ਹੈਗਾ ਇੱਕ ਬੜਾ ਇੰਪੋਰਟੈਂਟ ਇੱਕ ਕੇਸ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਇੱਕ ਇੱਥੇ ਸਾਨੂੰ ਕੁਝ ਟਾਈਮ ਤੋਂ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਇੱਥੇ ਕੋਈ ਗੈਂਗ ਹੈਗਾ ਜਿਹੜਾ ਕਿ ਫੇਕ ਸ਼ੋਰਿਟੀਆਂਸ ਵਗੈਰਾ ਜੋ ਬੇਲ ਦੇ ਦੌਰਾਨ ਮੁਚਲ ਕਾ ਪਰਿਆ ਜਾਂਦਾ ਹੈਗਾ ਉਹ ਫੇਕ ਸ਼ੋਰਿਟੀ ਤਿਆਰ ਕਰਕੇ ਫੇਕ ਸ਼ੋਰਿਟੀਆਂਸ ਤੋਂ ਬੇਲ ਬਾਂਡਸ ਪਰਵੰਧ ਹੈ ਇਦਾਂ ਦੇ ਗਿਰੋ ਇੱਥੇ ਕੰਮ ਕਰ ਰਿਹਾ ਤਾਂ ਉਹਦੇ ਉੱਪਰ ਫਿਰ ਪੂਰਾ ਕ ਪੂਰਾ ਇਨਫੋਰਮੇਸ਼ਨ ਪਲਸ ਹਿਊਮਨ ਇੰਟਕੇ ਰਾਹੀਂ ਅਸੀਂ ਉਹਨੂੰ ਟ੍ਰੇਸ ਕੀਤਾ ਤੇ ਕੱਲ ਸਾਡੇ ਕੋਲੋਂ ਫਿਰ ਇੱਕ surjeet ਨਾ ਦਾ ਪਰਸਨ ਤੇ ਇਹਦੇ ਇੱਕ ਸਾਥੀ ਮਹੀਮਾ ਸਿੰਘ ਉਹ ਦੋਨੋਂ ਗ੍ਰਿਫਤਾਰ ਹੋਏ ਪੁਨਾਦੇ ਕੋਲੋਂ ਸਾਨੂੰ ਕਾਫੀ ਸਾਰੇ ਫੇਕ ਆਧਾਰ ਕਾਰਡਸ ਕੁਝ ਫਰਦ ਜਿਨ੍ਹਾਂ ਦੇ ਫੇਕ ਫਰਦ ਜਿਨ੍ਹਾਂ ਦੇ ਉੱਪਰ ਸਟੈਂਪ ਵਗੈਰਾ ਲੱਗੀ ਸਗੀ ਇੱਕ ਨਾਇਬ ਤਹਿਸੀਲਦਾਰ ਦੀ ਮੋਹਰ ਇੱਕ ਬੀਡੀਪੀਓ ਦੀ ਮੋਹਰ ਤੇ ਹੋਰ ਇਦਾਂ ਦੇ ਜੋ ਡਾਕੂਮੈਂਟਸ ਨੇ ਉਹ ਰਿਕਵਰ ਹੋਏ ਤਾਂ ਇਨਾਂ ਦੀ ਜੋ ਮੁਰਲੀ ਤਫਤੀਸ਼ ਕੇਸ ਦੀ ਕੇਸ ਦਰਜ ਕੀਤਾ ਗਿਆ ਤੇ ਉਦੋਂ ਬਾਅਦ ਤਫਤੀਸ਼ ਦੌਰਾਨ ਜਦੋਂ ਇਨਾਂ ਦੀ ਪੁੱਛਗਿੱਛ ਕੀਤੀ ਗਈ ਤਾਂ ਇਨਾਂ ਨੇ ਆਪਣੇ ਆਪ ਦੱਸਿਆ ਕਿ ਸੁਰਜੀਤ ਦੱਸਦਾ ਹੈਗਾ ਕਿ ਮਿਨੀਮਮ ਆਫ 20 ਤੋਂ 22 ਕੇਸਾਂ ਦੇ ਵਿੱਚ ਇਦਾਂ ਦੇ ਬੇਲ ਬਾਂਡਸ ਵਗੈਰਾ ਪਰ ਆ ਚੁੱਕਾ ਹੈਗਾ ਤੇ ਪਿੱਛੇ ਆ ਪਟਿਆਲਾ ਤੋਂ ਪਾਤਸੋ ਦੇ ਰਹਿਣ ਵਾਲਾਗੇ ਦੇ ਨਾਲ ਦੇ ਸਾਥੀ ਵੀ ਕਾਫੀ ਸਾਰੇ ਪਾਤਸੋ ਦੇ ਰਹਿਣ ਵਾਲੇ ਤੇ ਜਿਹੜਾ ਕਿ ਮਹੀਮਾ ਸਿੰਘ ਹੈ ਉਹ ਰਾਜਪੂਰਾ ਪਟਿਆਲਾ ਦਾ ਰਹਿਣ ਵਾਲਾ ਤੋਂ ਮੋਸਟਲੀ ਰਹਿਣ ਵਾਲੇ ਉੱਥੇ ਦੇ ਬਟ ਇੱਥੇ ਕੰਮ ਕਰ ਰਹੇ ਸੀਗੇ ਕਿ ਇੱਥੇ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਅਜੋ ਆਸ-ਪਾਸ ਦੇ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਹੋ ਗਿਆ ਲੁਧਿਆਣਾ ਹੋ ਗਿਆ ਉੱਥੇ ਵੀ ਆ ਫੇਕ ਬੇਲ ਬਾਂਡਸ ਵਗੈਰਾ ਦਾ ਕੰਮ ਕਰਦੇ ਸੀ ਮੈਂ ਜਿਹੜੇ ਇਨਵੋਲਵਮੈਂਟ ਕੀਤੀ ਹੈ ਜੀ ਇਹਦੇ ਵਿੱਚ ਲੋਕਲ ਅਤੇ ਰਹਿ ਰਿਆ ਸੀਗਾ ਸੁਰਜੀਤ ਸਿੰਘ ਜੋ ਇੱਥੇ ਰਹਿ ਰਿਆ ਸੀਗਾ ਤੇ ਹਜੇ ਅੱਗੇ ਕਿਉਂਕਿ ਦੋ ਫੜੇ ਗਏ ਆ ਬਾਕੀ ਨਾਲ ਦੇ ਸਾਥੀ ਹਜੇ ਫੜੇ ਜਾਣੇ ਤੇ ਹਜੇ ਹੋਣ ਵਾਲਾ ਹਜੇ ਜਦੋਂ ਉਹਨਾਂ ਦੀ ਤਫ਼ਤੀਸ਼ ਦੌਰਾਨ ਉਹਨਾਂ ਦੀ ਵੀ ਜਦੋਂ ਅਰੈਸਟ ਹੁੰਦੀ ਹੈ ਔਰ ਇਹਨਾਂ ਦੀ ਵੀ ਹੋਰ ਅੱਗੇ ਪੁੱਛਗਿੱਛ ਹੋਣੀ ਹੈ ਉਦੋਂ ਸਾਨੂੰ ਹੋਰ ਵੀ ਅੱਗੇ ਪਤਾ ਲੱਗ ਸਕਦਾ ਜਿਵੇਂ ਮੈਂ ਤੁਹਾਨੂੰ ਕਹਿਆ ਦੱਸਿਆ ਕਿ ਸੁਰਜੀਤ ਤੇ ਆਪਣੇ ਖੇਰ ਮੁਤਾਬਕੀ 20 ਤੋਂ 22 ਕੇਸਾ ਦੇ ਵਿੱਚ ਇਦਾਂ ਦੇ ਬੇਲ ਬੌਂਡ ਜੇ ਭਰਿਆ ਚੁੱਕਾ ਤੇ ਕੁਝ ਇਹਨੂੰ ਯਾਦ ਵੀ ਨਹੀਂ ਹੈ ਤੋਂ ਹਲੇ ਅੱਗੇ ਇਹਨਾਂ ਦੀ ਇੰਟਰੋਗੇਸ਼ਨ ਦੇ ਵਿੱਚ ਕਾਫੀ ਕੁਝ ਨਿਕਲ ਸਕਦਾ ਹੈ ਇਸੇ ਲਈ ਮੈਂ ਤੁਹਾਨੂੰ ਕਹੇ ਬਹੁਤ ਇੰਪੋਰਟੈਂਟ ਕੇਸ ਹੈਗਾ ਇਹ ਵੱਡਾ ਇੱਕ ਗਿਰੋ ਹੈਗਾ ਕਿਉਂਕਿ ਇਹਦੇ ਵਿੱਚ ਫੇਕ ਜੋ ਸਟੈਂਪਸ ਹੈ ਇੱਕ ਸਰਕਾਰੀ ਮੁਲਾਜ਼ਮ ਦੀ ਵੀ ਜੋ ਨਾਇਬ ਤਹਿਸੀਲਦਾਰ ਹੈ ਬੀਡੀਪੀ ਹੈ ਇਹ ਸਰਕਾਰੀ ਮੁਲਾਜ਼ਮਾ ਦੀ ਇਹਨਾਂ ਨੇ ਸਟੈਂਪਸ ਬਣਾਈ ਹੋਈ ਹੈ ਮੋਹਰ ਬਣਾਈ ਹੋਈ ਹੈ ਫੇਕ ਆਧਾਰ ਕਾਰਡ ਜੀ ਬਣਾਉਂਦੇ ਜੋ ਇਹਨਾਂ ਦੀ ਮੋਡਸ ਆਪਰੈਂਡੀ ਹੈਗੀ ਸੀਗੀ ਉਹ ਇਹ ਹੈ ਕਿ ਆ ਫੇਕ ਆਧਾਰ ਕਾਰਡ ਕਿਸੇ ਦਾ ਵੀ ਲੈ ਕੇ ਇੱਕ ਡਿਜੀਟ ਨੂੰ ਚੇਂਜ ਕਰਕੇ ਆਧਾਰ ਕਾਰਡ ਨੂੰ ਬਦਲ ਦਿੰਦੇ ਸੀਗੇ ਉਹਦੇ ਨਾਲ ਕੁਝ ਹੋਰ ਕਿਸੇ ਔਰ ਦਾ ਫੋਟੋ ਚਿਪਕਾ ਕੇ ਚੈੱਕ ਸ਼ਾਇਦ ਜ਼ਿਆਦਾ ਹੁੰਦਾ ਨਹੀਂ ਹੈ ਇਸ ਕਰਕੇ ਫੇਕ ਆਧਾਰ ਕਾਰਡ ਲਾ ਲਾਤਾ ਕਿਸੇ ਦੀ ਵੀ ਫਰਦ ਨਿਕਲਵਾ ਕੇ ਉਹਦੇ ਉੱਪਰ ਉਹ ਸਟੈਂਪ ਜੋ ਨਾਇਬ ਤਹਿਸੀਲਦਾਰ ਦੀ ਉਹ ਲਾ ਕੇ ਉਹਦੀ ਤਸਦੀਕ ਕਰ ਦਿੰਦੇ ਸੀਗੇ ਉਸ ਸਟੈਂਪ ਰਾਈ ਤੇ ਦੋਨੋਂ ਹੀ ਚੀਜ਼ੇ ਗਲਤ ਹੈ ਆਧਾਰ ਕਾਰਡ ਵੀ ਗਲਤ ਹੈ ਕਿ ਉਹ ਫਰਦ ਵੀ ਗਲਤ ਹੋ ਗਈ ਤੇ ਜੋ ਮੁਚਲ ਕ ਪਰ ਰਹੇ ਉਥੇ ਉਹ ਬੰਦਾ ਹੀ ਬਿਲਕੁਲ ਫੇਕ ਹੋ ਜਾਂਦਾ ਹੈ ਤੇ ਬਾਅਦ ਦੇ ਵਿੱਚ ਜਦੋਂ ਕ੍ਰਿਮਨਲ ਨੂੰ ਫੜਨ ਦੇ ਪੁਲਿਸ ਨੂੰ ਇਸ਼ੂ ਆਂਦਾ ਹੈ ਤਾਂ ਅਸੀਂ ਸ਼ੋਰਟੀਜ਼ ਵਗੈਰੇ ਨੂੰ ਲੱਭਦੇ ਕਿ ਕਿਹਨੇ ਇਹਦੀ ਸ਼ੋਰਟੀ ਭਰੀ ਸੀਗੀ ਉਹਨੂੰ ਬੰਦਾ ਹੀ ਪੂਰਾ ਸ਼ੋਰਟੀ ਵਾਲੇ ਫੇਕ ਹੈ ਤਾਂ ਬੰਦੇ ਨੂੰ ਲੱਭਣਾ ਬੜਾ ਮੁਸ਼ਕਿਲ ਹੋ ਜਾਂਦਾ ਹੈ ਕ੍ਰਿਮਨਲ ਭੱਜ ਜਾਂਦੇ ਕਈ ਵਾਰੀ ਤੇ ਮੁਚਲਕਾ ਜਿਹਨੇ ਭਰਿਆ ਉਹ ਫੇਕ ਨਿਕਲਦਾ ਹੈਗਾ ਤਾਂ ਇਸ ਕਰਕੇ ਇਹ ਬਹੁਤ ਜ਼ਿਆਦਾ ਇੱਕ ਇੰਪੋਰਟੈਂਟ ਟਿਕਸ ਕਾਫੀ ਸਨਸਨੀ ਵਾਲਾ ਜਿਹਾ ਉਹ ਹੈਗਾ ਇਹ ਗਿਰੋ ਹੈਗਾ ਕਿਉਂਕਿ ਆ ਸਾਰਾ ਕਾ ਸਾਰਾ ਜੋ ਫਰਾਡ ਹੈ ਉਹ ਜੇ ਇੱਕ ਪੂਰਾ ਕ ਪੂਰਾ ਜੋ ਕ੍ਰਿਮਨਲ ਜਸਟਿਸ ਸਿਸਟਮ ਹੈ ਜਜਜਸ ਜੋ ਸਾਡੇ ਹੈ ਜਾਂ ਫਿਰ ਪੂਰਾ ਕ ਪੂਰਾ ਜੁਡੀਸ਼ਰੀ ਹੈ ਉਹਨਾਂ ਦੇ ਨਾਲ ਵੀ ਧੋਖਾਧੜੀ ਹੈਗੀ ਪੁਲਿਸ ਦੇ ਨਾਲ ਤਾਂ ਹੈ ਹੀ ਹੈ ਤਾਂ ਪੂਰੇ ਪੂਰੇ ਸਿਸਟਮ ਦਾ ਇੱਕ ਕਾਫੀ ਮੇਜਰ ਹੈ ਇੱਕ ਪਹਿਲਾਂ 6 ਸਾਲ ਹਾਂਜੀ ਹਜੇ ਤੱਕ ਹਜੇ ਤੱਕ ਕੁਝ ਨਹੀਂ ਮੈਂ ਅਸੀਂ ਤੁਹਾਨੂੰ ਦੱਸ ਹੀ ਦਿੱਤਾ ਸਰਜੀਤ ਸਿੰਘ ਨੂੰ ਮਹਿਮਾ ਸਿੰਘ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਇਹਨਾਂ ਦੇ ਨਾਲ ਦੇ ਸਾਥੀ ਹਰਵਿੰਦਰ ਸਿੰਘ ਸ਼ਮਸ਼ੇਰ ਸਿੰਘ ਰਾਜਵੀਰ ਸਿੰਘ ਔਰ ਹਰਮੀਤ ਸਿੰਘ ਆ ਅਜੇ ਰਹਿੰਦੇ ਆ ਬਟ ਇਹ ਵਿਰੋਧਾਪਾਰਟ ਅੱਗੇ ਹੋ ਸਕਦਾ ਕਿਸੇ ਹੋਰ ਦੇ ਸਮੂਲੀਅਤ ਹੋਏ ਤਾਂ ਅੱਗੇ ਨਿਕਲੇ ਨਹੀਂ ਇਹ ਤਾਂ ਸਿਰਫ ਇਹ ਐਡਵੋਕੇਟ ਭਰਾਂਦੇ ਨੇ ਕਿਸੇ ਸਪੈਸੀਫਿਕ ਐਡਵੋਕੇਟ ਦਾ ਨਾਮ ਨਹੀਂ ਨਹੀਂ ਉਹ ਅਜੇ ਤੱਕ ਸਪੈਸੀਫਿਕ ਕਿਸੇ ਦਾ ਨਹੀਂ ਆਇਆ ਬਟ ਅਗਰ ਕਿਸੇ ਦੀ ਸਮੂਲੀਅਤ ਹੋਏਗੀ ਤਾਂ ਉਹ ਵੀ ਅੱਗੇ ਨਿਕਲੇ ਮੈਨੂੰ ਮੈਨੂੰ ਇਹਦੇ ਸੇ ਲੈਣਾ ਕਿੰਨੇ ਦਿਨ ਲੱਗੇਗਾ ਕਿਹੜੀ ਵੇਲ ਹੈ ਨਾ ਜੋ ਕੀ ਹੋਗਾ ਅਗਿਆਖਰੀ ਉਹ ਤਾਂ ਕੋਈ ਵੇਰਵਾ ਆ ਉਹ ਅਜੇ ਲੈਣਾ ਹੈ ਉਹ ਲੈਣਾ ਕਿਉਂਕਿ ਕੱਲ੍ਹ ਦਾ ਹੀ ਕੇਸ ਹੈਗਾ ਆ ਡੀਟੇਲ ਦੇ ਵਿੱਚ ਇਹਦਾ ਜਾਣਾ ਬਣਦਾ ਹੈਗਾ ਜੋ ਮੈਂ ਤੁਹਾਨੂੰ ਕਹੇਗਾ 20 ਤੋਂ 22 ਕੇਸ ਉਹ ਸਾਰੇ ਕੇਸਾਰੇ ਅਸੀਂ ਚੈੱਕ ਕਰਾਣੇ ਕਿਹੜੇ ਕਿਹੜੇ ਕੇਸ ਦੇ ਵਿੱਚ ਕਨਸਰਨਡ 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 ਕੋਰਟ ਨੂੰ ਵੀ ਇਤਲਾ ਦਿੱਤੀ ਜਾਏਗੀ ਕਿਉਂਕਿ ਕੋਰਟ ਦੇ ਨਾਲ ਆ ਧੋਖਾਧੜੀ ਕੀਤੀ ਗਈ ਹੈ ਤੇ ਕਨਸਰਨਡ ਪੁਲਿਸ ਜ਼ਿਲ੍ਹੇ ਨੂੰ ਵੀ ਦੱਸਿਆ ਜਾਏਗਾ ਕਿ ਕਿਸ ਪਾਰਟਿਕੂਲਰ ਕੇਸ ਦੇ ਵਿੱਚ ਜੋ ਬੇਲ ਬੌਂਡ ਪੜਿਆ ਗਿਆ ਉਹ ਸ਼ੋਰਟੀ ਫੇਕ ਸੀਗਾ ਤੇ ਆ ਅੱਗੇ ਫਿਰ ਜੋ ਲੀਗਲ ਕਾਰਵਾਈ ਹੋਏਗੀ ਉਹ ਉਸੇ ਅਮਲ ਦੇ ਅੰਦਰ ਲੱਗੇਗੀ ਕਿ ਕਿ ਪੈਸੇ ਲੈਂਦੇ ਸੀ ਕਿ ਬੇਲ ਦੇ ਦੇ इन्ह ने तो लेके कुछ इन्हों ने अपना रेंज रखी हुई हैगी बट हजे सारा का सारा जो डिटेल्स है वो निकलनी बाकी क्योंकि इन्हों ने हजे कोई स्पेसिफिक डिटेल्स नहीं दसी है इन्होंने मोटा मोटा जहाँ दसिया सी ਏ ਜ ਇਹਨਾਂ ਦੀ ਮਿਡਲ ਏਜ ਦੇ ਹੈ 30 ਤੋਂ ਉੱਪਰ ਦੇ ਹੈ ਸਾਰੇ ਕੇਸ ਸਰ ਜੀਡਿਸ਼ਨਲ ਤਾਂ ਕੋਈ ਰਿਪਲਾਈ ਹੋ ਸਕਦਾ ਕਿਉਂਕਿ ਪਹਿਲਾਂ ਜੀ ਜੁਡੀਸ਼ਨਲ ਦੇਖੀ ਸਾਰਾ ਮਤਲਬ ਹਜੇ ਆ ਆ ਸਕਦਾ ਹੈ ਬਟ ਹਜੇ ਤੱਕ ਕੁਝ ਨਹੀਂ ਆਇਆ ਆਏਗਾ ਤਾਂ ਜਿਸ ਦੀ ਵੀ ਸੰਮੂਲਿਤ ਹੋਏਗੇ ਉਹਨੂੰ ਅਸੀਂ ਫਾਈਲ ਦੇ ਉੱਪਰ ਲੈ ਕੇਗੇ ਤੇ ਜੋ ਕਾਨੂੰਨੀ ਕਾਰਵਾਈ ਹੋਗੀ ਉਹ ਕੀਤੀ ਜਾਏਗੀ ਥੈਂਕ ਯੂ